ਲਓ ਜੀ ਮਿੱਤਰੋ, ਅੱਜ ਹੈ ਦਿਨ ਬੁੱਧਵਾਰ ਤੇ ਅੱਜ ਆਪਣਾ ਸ਼ੂਟ ਸਟਾਰਟ ਤੇ ਆਪਾਂ ਦਫ਼ਤਰ ਵਿੱਚ ਪਹੁੰਚ ਚੁੱਕੇ ਹਾਂ ਤੇ ਸਾਰੇ ਹੀ ਕਲਾਕਾਰ ਰੈਡੀ ਨੇ। ਵਾਹ ਜੀ ਵਾਹ, ਇਹ ਪਿੰਕੀ ਜੀ ਨੇ, ਇਹ ਬਾਪੂ ਜੀ ਨੇ ਇਲਤੀ ਬੁੜਾ ਤੇ ਇਹ ਜੱਗਾ ਜੀ ਨੇ। ਹਾਂਜੀ, ਕੀ ਹਾਲ ਨੇ ਜੱਗਾ ਜੀ? ਬਾਪੂ ਐ ਆਈ ਹੋਈ ਐ, ਉਹਦਾ ਘਰ ਢਾਤਾ। ਬਾਪੂ ਉਹਦਾ ਘਰ ਢਾਤਾ, ਉਹ ਯਾਦ ਰੱਖੀ ਤਾਂ ਆਈ ਹੋਈ ਹੈ ਗੁੜੀਆ।
ਆਹੋ ਠੀਕ ਹੈ ਠੀਕ ਹੈ
ਠੀਕ ਹੈ।
ਸਟੋਰੀ ਚੇਂਜ ਹੋ ਜਾਂਦੀ ਹੈ ਨਾ।
ਆ ਨਸ਼ਾ ਵੇਚਣ ਦੇ
ਹੁਣ ਜੇ ਆਪਾਂ ਉਹਨਾਂ ਦੇ ਘਰ ਵਾਲੀ ਕਿੱਥੋਂ ਲਿਆਵਾਂਗੇ ਆਪਾਂ?
ਹਾਂ ਹਾਂ ਹਾਂ।
ਨਾ ਨਾ ਉਹੀ ਦਿਖਾਉਣਾ।
ਜਿੰਨੀ ਸੋਤੋਂ ਗੱਲ ਬਾਦੀ ਹੁੰਦੀ ਹੈ ਵਧਾ ਲਿਆ ਕਰੋ ਜੀ।
ਠੀਕ ਹੈ।
ਹਾਂ।
ਚਲੋ ਅਗਲਾ ਸੀਨ ਬਈ।
ਅਗਲਾ ਕਿਹਦਾ?
ਅਗਲਾ ਜੱਗੇ ਦਾ।
ਮੇਰਾ ਤਾਂ ਨਹੀਂ।
ਨਹੀਂ, ਜੱਗੇ ਦਾ ਇਹਦੇ ਘਰ ਵਾਲੀ ਨਾਲ।
ਨਾ। ਆਹ ਕਰ ਦਿੰਨੇ ਆ ਫਿਰ ਆਪਾਂ।
ਹਾਂ, ਇਹਦਾ ਹੈ।
ਸੀਰੀ ਲਾਉਣ ਵਾਲਾ ਕਰ ਦੋ ਹੁਣ। ਆਹ ਕਰ ਦੋ ਸੀਰੀ ਲਾਉਣ ਵਾਲਾ ਉਰੇ।
ਉਹਦਾ ਸ਼ਾਮ ਨੂੰ ਕਰ ਦਾਂਗੇ ਮੰਨ ਲਾ।
ਹੁਣੇ ਕਰ ਦੋ ਕੰਮ ਨਿਬੜੂ ਬਈ।
ਚੱਲ ਠੀਕ ਐ, ਕਰ ਲੈਣੇ ਬਾਈ।
ਉੱਥੇ ਲਾਓ ਸ਼ਟਰ ਲਵੇ ਮੋਟਰਸਾਈਕਲ ਪਰਾਂ ਕਰ ਦੋ। ਕਰੋ ਸੈੱਟ ਤਿਆਰ ਕਰੀ ਜੱਗੇ ਤਿਆਰ ਬਈ। ਚੱਲ।
ਪੱਲਾ ਜਾ ਕਰਕੇ ਆਇਓ ਜੀ, ਪੱਲਾ ਜਾ।
ਧਰ ਲੈ ਬਾਲਟੀ ਧਰ ਲੈ।
ਪਹਿਲਾਂ ਤਾਂ ਇੰਟਰ ਹੋ ਜਾ, ਫਿਰ ਜਦੋਂ ਇਹਨਾਂ ਨੂੰ ਦੇਖ ਲਿਆ ਫਿਰ ਐ ਕਰ ਲੂੰਗੀ।
ਹਾਂ।
ਚੇਲਾ ਮੁੰਡੀ ਰਾਮ, ਮੁੰਡੀ ਰਾਮ ਚੇਲਾ।
ਠੀਕ ਹੈ ਗੱਲ।
ਯਾਰ ਹਾਂ, ਅਸੀਂ ਕਈ ਕਈ ਰੋਲ ਕਰ ਲੈਂਦੇ ਹਾਂ।
ਕੁੰਡ ਕੱਢ ਕੇ ਜੇ ਉਹ ਡਾਇਲੌਗ ਮਾਰਿਓ ਰੁੱਕ ਕੇ ਜੇ ਦੇਖ ਕੇ ਇੱਧਰ ਜੀ।
ਪੂਰੇ ਤੂੰ ਟੂਟੀ ਦੇ ਮੂਹਰੇ ਹੋ ਇੱਥੇ ਕੀ ਕਰੇਗਾ ਤੂੰ ਬੋਲ ਚ?
ਅੱਗੇ ਆ ਕੇ ਆਉਂਦੇ ਜੀ ਆ ਕੇ।
ਇਹ ਇੱਥੇ ਹਾਂ ਇੱਥੇ ਖੜਾ ਤੂੰ।
ਮੁੱਖ ਮੰਤਰੀ ਚੰਨੀ ਵਾਂਗੂ ਅਸੀਂ ਕਈ ਰੋਲ ਸਾਰਾ ਕੁਝ ਕਰ ਲੈਂਦੇ ਹਾਂ।
ਠੀਕ ਹੈ।
ਮੈਂ ਪੁਲਿਸ ਵਾਲਾ ਵੀ ਬਣ ਜਾਂਦਾ,
ਗੇਟ ਕਣੀ ਥੋੜੀ ਪਿੱਠ ਹੈ।
ਹੂੰ।
ਮੈਂ ਸਾਧੂ ਵੀ ਬਣ ਜਾਂਦਾ, ਮੈਂ ਲੁਟੇਰਾ ਵੀ ਬਣ ਜਾਂਦਾ।
ਠੀਕ ਹੈ। ਠੀਕ ਹੈ।
ਕਿਆ ਬਾਤ ਕਰਤੇ ਯਾਰ, ਹੱਦ ਹੈ ਯਾਰ।
ਬਈ ਉਹਨੂੰ ਸਮਝਾ ਉੱਥੇ ਜਾ।
ਹੂੰ, ਦੱਸ ਉਹਨੂੰ ਜੀ।
ਉਹਦਾ ਉਹ ਖੁੰਡਾ ਫੜ ਕੇ ਉਹਦਾ ਉਹ ਬਣ ਰਿਹਾ ਉਹਨੂੰ ਕਹੇ ਹੱਥ ਮੂੰਹ ਧੋ।
ਬਾਪੂ ਸਵੇਰ ਦਾ ਟਾਈਮ ਹੈ। ਤੂੰ ਰੇ ਹੱਥ ਪੈਰ ਜੇ ਜਿਵੇਂ ਮੰਨ ਲੈ ਕੁਰਲੀ ਜੀ ਕਰਕੇ ਮੰਨ ਲੈ ਹੱਥ ਜੇ ਧੋਏ ਨਾਲ ਗੀਤ ਗਾਇਆ, ਠੀਕ ਹੈ।
ਹਾਂਜੀ।
ਤੇ ਤੁਸੀਂ ਇੱਕਦਮ ਆਏ।
ਹਾਂਜੀ, ਉਹ ਸਹੀ ਹੈ, ਠੀਕ ਹੈ।
ਇਹ ਇੱਥੋਂ ਆਏ ਆਏ।
ਹਾਂ, ਆਪਦੀ ਮਸਤੀ ਚ ਆ ਰਹੀ ਆ ਆਈ ਅੰਦਰ।
ਹਾਂ, ਇਹ ਇੱਥੋਂ ਆਏ ਐ ਰੁਕੀ, ਇਹਨੇ ਦਾ ਗੀਤ ਸੁਣਨਾ ਸੀ ਨੇ ਪ੍ਰੋਪਰ ਸੁਣ ਕੇ ਫਿਰ ਡਾਇਲੌਗ ਮਾਰਨਾ ਹੈ।
ਹੂੰ।
ਉਹ ਜਾਣੀ ਕਿ ਨੇੜੇ ਆ ਕੇ ਸੀਨ ਲੈ ਲੂਗਾ ਉਹ, ਠੀਕ ਹੈ ਜੀ।
ਓਕੇ।
ਬਾਬਾ ਟੂਟੀ ਤਾਂ ਇਹ ਵੀ ਉਹ ਵੀ ਹੈ ਟੂਟੀ ਉਹ ਵੀ ਹੈ।
ਹੂੰ।
ਉਹ ਥੋੜਾ ਜਿਹਾ ਨੇੜੇ ਵਗ ਜਾਓ ਤੇ ਫਰੇਮ ਚੌੜਾ ਹੋ ਜਾਊਗਾ ਹੋਰ ਕੁਛ ਨਹੀਂ। ਚਲਾ ਕੇ ਗੀਜ਼ਰ ਥੱਲੇ ਪਾਣੀ ਚੱਲੀ ਜਾਊ ਕੋਈ ਚੱਕਰ ਨਹੀਂ।
ਅੱਛਾ।
ਥੋੜਾ ਜਿਹਾ ਛੱਡ ਦੋ ਥੋੜਾ ਜਿਹਾ। ਹਲਕੀ ਜਿਹੀ ਟੂਟੀ ਚਲਾ ਲਓ ਜੀ।
ਬਸ ਇਹਨੂੰ ਦੇਖਣ ਸਾਰ ਪੱਲਾ ਕਰ ਲਾਂ ਮੈਂ।
ਇਹ ਹਾਂ ਉਰੇ ਖੜੋ। ਚਲੋ ਠੀਕ ਹੈ ਜੀ। ਬਸ ਬਾਪੂ ਕਿਤੇ ਨਹੀਂ ਭਿੱਜਦਾ ਤਾਂ ਕੁਛ ਨਹੀਂ ਹੁੰਦਾ। ਟੈਨਸ਼ਨ ਨਾ ਲੈ ਤੂੰ ਸੀਨ ਕਰ। ਚਲੋ ਬਈ ਰੈਡੀ ਸਟਾਰਟ ਹੈ।
ਦੋਈ ਦੋਈ ਦੱਸ ਕੇ ਵਕੀਲ ਚੌਕੀਦਾਰ ਗਿਆ।
ਭੁੱਲ ਗਿਆ ਜੀ।
ਮੈਂ ਕਿਹਾ ਵੀ ਗਾਣਾ ਭੁੱਲੂਗਾ।
ਡੋਈ।
ਉਹ ਭਿੱਜਣ ਤੋਂ ਡਰੀ ਜਾਂਦਾ।
ਡੋਈ ਚੌਂਕੀਦਾਰ ਗਿਆ ਦੱਸ ਕੇ।
ਬਾਪੂ ਬਾਹਾਂ ਤਾਹਾਂ ਚੜਾ ਲੈ।
ਬੋਲੇ ਉਰੇ
ਬਾਹਾਂ ਤਾਹਾਂ ਚੜਾ ਲੈ।
ਬਾਹਾਂ ਤਾਂ ਟੰਗ ਬਾਪੂ ਇਹਨੂੰ ਡਰਨਾ।
ਐ ਬਾਹਾਂ ਤਾਹਾਂ ਕਰ ਲੈ।
ਮੈਂ ਕਹਿਣਾ ਸੀਨ ਆਪਦੇ ਬਈਓ ਗੌਰ ਨਾਲ ਕਰਾ ਲਾ 5 ਵਜੇ ਬਾਪੂ ਦੀ ਬੱਸ ਆਊਗੀ।
ਠੀਕ ਹੈ ਜੀ।
ਉਹ ਤਾਂ ਸਾਰਿਆਂ ਦੀ ਆਊਗੀ। ਜਿਹਨੇ ਜਾਣਾ ਹੋਣਾ ਬਾਈ ਉਹਨੇ ਤਾਂ ਜਾਣਾ।
ਬਾਪੂ ਡੋਈ ਚੌਂਕੀਦਾਰ ਗਿਆ ਦੱਸ ਕੇ ਚੰਡੀਗੜ੍ਹੋਂ ਨਾ ਜ਼ਮਾਨਤ ਹੋਈ।
ਚੌਕੀਦਾਰ ਗਿਆ ਦੱਸ ਚੰਡੀਗੜ੍ਹੋਂ ਨਾ ਜਵਾਬ ਤੋਂ ਹੋਏ।
ਠੀਕ ਹੈ? ਹਾਂ ਕਰਦੀ ਵਕੀਲ ਫਿਰਦੀ ਡਾਕੇ ਮਾਰਨ ਨਾ ਯਾਰ ਨੂੰ ਹਟਾਇਆ।
ਹਾਂ।
ਠੀਕ ਹੈ ਜੀ? ਹਾਂ। ਲੈ ਚ ਗਾਣਾ ਲੈ ਜੇ ਚ।
ਹੂੰ।
ਰੈਡੀ ਸਟਾਰਟ।
ਹੂੰ। ਦੋਈ ਦੋਈ ਦੱਸ ਕੇ ਵ- ਦੱਸ ਕੇ ਵਕੀਲ ਆ ਗਿਆ ਫੇਰ ਦੇ ਯਾਰ।
ਚੌਕੀਦਾਰ ਗਿਆ ਦੱਸ।
ਚੌਂਕੀਦਾਰ ਯਾਦ ਰੱਖ ਲੈ।
ਚੌਕੀਦਾਰ ਹੁਣ ਯਾਦ ਰੱਖੋ, ਹੁਣ ਯਾਦ ਰੱਖੋ।
ਪੁਰਾਣਾ ਬੰਦਾ ਪੁਰਾਣੇ ਗੀਤ ਨਹੀਂ ਤੂੰ ਯਾਦ ਰੱਖ ਸਕਦਾ।
ਨਾ ਉਹ ਚੌਕੀਦਾਰ ਯਾਦ ਨਹੀਂ ਰਿਹਾ ਕੋਈ ਨਾ।
ਚਲੋ ਰੈਡੀ
ਹਾਂ।
ਸਟਾਰਟ ਹੈ।
ਉਹ ਦੋਈ ਦੋਈ ਦੱਸ ਕੇ ਚੌਕੀਦਾਰ ਗਿਆ, ਚੰਡੀਗੜ੍ਹ ਨਾ ਜ਼ਮਾਨਤ ਹੋਈ।
ਤੁਹਾਨੂੰ ਕੀ ਰਹਿ
ਫਿਰ ਦੀ ਵਕੀਲ ਕਰਦੀ ਵਕੀਲ ਕਰਦੀ।
ਸਟਾਰਟ।
ਦੁਬਾਰੇ ਕਰਾ ਬਾਈ।
ਉਹ ਬੋਲ ਰਹੇ ਸੀ, ਮੈਂ ਐਂਟਰ ਹੋ ਗਈ, ਫਿਰ ਮੈਂ ਬੋਲ।
ਹੈਗੇ ਨੇ ਪੰਜ ਠੇਕੇ ਲੈਂਦੇ ਨੇ ਦੂਜੀ ਤਾਂ ਮੇਲਾ ਦੋ ਹੋਰ ਵੇਚਦੇ ਅੱਠ ਰਹਿ ਜਾਣਗੇ।
ਹਾਂ ਉਹ ਰਹਿ ਗਿਆ।
ਤੂੰ ਤਾਂ ਪਹਿਲੀ ਬੋਲ ਪਈ।
ਅੱਛਾ ਓਕੇ ਠੀਕ ਹੈ, ਓਕੇ ਸੌਰੀ।
ਨਾਲੇ ਜੱਗੇ ਆਪਦੀ ਉਹ ਬਾਜੀ ਚ ਬੋਲ ਥੋੜਾ ਥੋੜਾ ਜਿਹਾ। ਹੁਣ ਜਮੀ ਸਿੰਪ ਜਮੀ ਸਿੰਪਲ ਹੋ ਗਿਆ ਦੀ ਹੁਣ।
ਉਹਦਾ ਜਮੀ ਬੋਲਦਾ ਨਹੀਂ।
ਭੁੱਲ ਜਾ ਨਾ ਕੀ ਫਿਰ ਯਾਦ ਕਰਾ ਦੇ ਕਰ।
ਹਾਂ ਹੁਣ
ਚਲੋ।
ਉਹ ਬਾਏ।
ਉਹ ਮੇਰੇ ਗੱਲ ਯਾਦ ਆਈ ਸੀ ਯਾਰ।
ਜਮੀ ਸਿੰਪਲ ਹੋ ਗਿਆ ਦੀ।
ਹਾਂਜੀ।
ਕੀ ਗੱਲ ਜ਼ਿਆਦਾ ਆਈ ਦੀ?
ਵਿੱਚ ਆਇਆ ਸੀ ਡਾਇਲੋਗ।
ਬਾਜ ਤੇਰੀ ਨਹੀਂ।
ਆਹੋ ਜੀ ਵੀ ਤੂੰ ਸੀਰ ਕਰਕੇ ਆਇਆ ਉਹਨਾਂ ਦੇ ਐ ਫਲਾਣਾ ਤੇ ਕਿਹੜਾ ਤੂੰ ਕਹੀਂ ਵੀ ਮੇਰੇ ਨਾਲ ਸਲਾਹ ਨਹੀਂ ਕਰੀ ਕਹਿੰਦੇ ਤੇਰੇ ਨਾਲ ਸਲਾਹ ਕੀ ਸਵਾਹ ਕਰਦਾ।
ਹਾਂ। ਹਾਂ।
10 ਦਿਨ ਤੱਕ ਕਹਿੰਦੇ ਤੈਨੂੰ ਪੇਕੇ ਗਈ ਨੂੰ ਹੋਵੇ ਤੇ ਆਈ ਤਾਂ ਤੂੰ ਕੱਲ ਹੱਥ ਨੇ 8 ਵਜੇ ਰਾਤ ਨੂੰ।
ਹਾਂ।
ਤੇਰੀ ਸਲਾਹ ਸਲਾਹ 'ਚ ਮੈਂ ਸਿਰਕਣੀ ਹੋ ਰਹਿ ਜੂੰਗਾ।
ਹੂੰ।
ਚੱਲ।
ਐ ਨੇ ਕਦੋਂ ਬੁੱਗੀਆਂ ਹੋ ਜਾਣਗੀਆਂ।
ਜਿਹੜੀ ਮੇਰੇ ਨਾਲ ਕਰੀ।
ਹੂੰ।
ਚਲੋ।
ਚਲੋ ਜੀ।
ਐ ਹੋ ਚੱਲ ਇਸ ਵਾਰ ਵੀ ਮੈਂ ਬੈਠੇ ਬੈਠੇ ਰਹਿਣਾ ਇਹ ਖੜੀ ਹੈ ਫਰੇਮ ਤੇ ਲੋਟ ਆ ਰਿਹਾ ਕਿ ਖੜੀ ਹੋ ਜਾ।
ਚੱਲ ਜੂਗਾ ਚੱਲ ਜੂਗਾ।
ਹੈਲੋ ਨੀਤੂ ਦੇਖੀ।
ਲੜਦੇ ਲੜਦੇ ਖੜੇ ਹੋ ਜਿਓ। ਹਾਂਜੀ ਸਰ।
ਨਾਲੇ ਇਹ ਇੱਧਰ ਨੂੰ ਨਾ ਬਾਲਾ ਬੜਿਆ ਕਰ ਫਿਰ ਮੈਨੂੰ ਤੇਰੇ ਕਣੀ ਇੱਧਰ ਮੂੰਹ ਕਰਕੇ ਬੋਲਣਾ ਤਾਂ ਉਰੇ ਜੇ ਖੜੀ।
ਓਕੇ ਜੀ।
ਇੱਧਰ ਫੇਸ ਕਰ।
ਚਲੋ ਰੈਡੀ
ਹਾਂਜੀ।
ਐਕਸ਼ਨ।
ਤੇ ਦੇਖ ਲੈ, ਸ਼ਾਬਾਸ਼ ਏ, ਸ਼ਾਬਾਸ਼ ਏ। ਮੈਨੂੰ ਤਾਂ ਕਹਿੰਦਾ ਲੱਸੀ ਲਿਆ ਦੇ, ਮੇਰਾ ਤਾਂ ਕਾਲਜਾ ਮੱਚਦਾ ਆ। ਹੁਣ ਬੁਕਣਾ ਝੁਲਸਣ ਲੱਗ ਰਿਹਾ ਨਾ, ਤੇਰੀ ਕੋਈ ਜ਼ੁਬਾਨ ਹੀ ਨਹੀਂ ਹੈਗੀ।
ਨੀ ਕੰਜਰਾਂ ਦੀ ਜਾ ਕੇ ਤਾਂ ਤੂੰ ਉੱਥੇ ਜੀ ਲਾ ਕੇ ਬੈਠ ਗਈ ਲੱਗੀ ਉਹਨੇ ਉੱਥੇ ਸਟੱਲੇ ਸੁਣਾਉਣਾ ਤੈਨੂੰ ਤਾਂ ਮਸਾਂ ਗੱਲਾਂ ਕਰਨ ਨੂੰ ਫਸਦਾ ਕੋਈ ਨਹੀਂ। ਮੈਂ ਉਰੇ ਕਰਦਾ ਮੇਰੇ ਤਾਂ ਕਾਲਜਾ ਨਿਕਲਣ ਵਾਲਾ ਹੋਇਆ ਪਿਆ ਹੋਰ ਮੈਂ ਤੇਰੀ ਲੱਸੀ ਡਿੱਕੀ ਚੱਲਾਂ।
ਉੱਥੇ ਜਾ ਕੇ ਨਹੀਂ ਬੈਠੀ ਸੀ, ਉੱਥੇ ਦੀ ਸੁਣ ਕੇ ਮੈਨੂੰ ਤਾਂ ਅੱਚ ਵੀ ਲੱਗ ਰਹੀ ਸੀ ਵੀ ਮੈਂ ਕਦੋਂ ਜਾ ਕੇ ਤੇਰੇ ਨਾਲ ਟੱਕਰ ਮਾਰਾਂ। ਨਾ ਤੂੰ ਕੀ ਕਰਕੇ ਆਇਆ ਉੱਥੇ?
ਨੀ ਜੇ ਟੱਕਰ ਟੁੱਕਰ ਮਾਰਨੀ ਆ ਕੰਜਰਾਂ ਦੀਆਂ ਕਿਸੇ ਥੰਮਲੇ 'ਚ ਮਾਰਿਆ ਮੈਂ ਕੰਮ ਵਾਲਾ ਬੰਦਾ ਨਾਲੇ ਮੈਨੂੰ ਟੱਕਰ ਮਾਰ ਕੇ ਮਾਰੇਂਗੀ ਤੂੰ।
ਪਹਿਲਾਂ ਮੇਰੀ ਗੱਲ ਸੁਣ ਲੈ ਨਾ ਉਹਨਾਂ ਨਾਲ ਕੀ ਕਰਕੇ ਆ? ਸੀਰ ਕਰਕੇ ਆ, ਮੇਰੇ ਨਾਲ ਸਲਾਹ ਕਰੀ ਆ ਕੋਈ?
ਨੀ ਸਲਾਹ ਕਰਨ ਨੂੰ ਤੂੰ ਐਡੀ ਕੈਡੀ ਕੇ ਸਲਾਹਾਂ ਕਰਨ ਵਾਲੀ ਆ ਨੀ ਦਸ ਦਿਨ ਤਾਂ ਤੈਨੂੰ ਜਾ ਕੇ ਪੇਕੇ ਬੈਠੀ ਨੂੰ ਹੋ ਗਏ ਹੈ? ਮੈਂ ਅੱਜ ਤੂੰ ਉਹਦਾ ਕਿਹੜਾ ਕੱਲ੍ਹ ਹੱਥ ਨੇ ਆ ਕੇ ਤੂੰ ਬੜੀਆਂ ਹੈ? ਉਰੇ ਮੈਂ ਤੇਰੀ ਸਲਾਹ ਸਲਾਹ ਚ ਰਹਿ ਜਾਣਾ ਐਦਨੇ ਬੂਕੀਆਂ ਫੁੱਲ ਹੋ ਜਾਂਦੀਆਂ।
ਨਾ ਜਦੋਂ ਮੈਨੂੰ ਕਿਹਾ ਵੀ ਜਾ ਕੇ ਲੱਸੀ ਲਿਆ ਪਹਿਲਾਂ ਤੇਰਾ ਗੱਲ ਕਰਨ ਦਾ ਫਰਜ਼ ਨਹੀਂ ਬਣਦਾ ਤੇਰੀ ਤੀਵੀਂ ਆ ਕੰਜਰਾ ਕੋਈ ਬਗਾਨੀ ਨਹੀਂ ਹੈਗੀ ਵੀ ਤੂੰ ਮੇਰੇ ਨਾਲ ਸਲਾਹਾਂ ਨਾ ਕਰੇ।
ਫਿਰ ਮੈਂ ਵੀ ਤੇਰਾ ਖਸਮ ਆ ਮੈਂ ਵੀ ਕੋਈ ਬਗਾਨਾ ਬੰਦਾ ਨਹੀਂ ਹੈਗਾ ਜਿਹੜਾ ਚੌਰ ਚੌਰ ਤੂੰ ਐਂ ਬੋਲੀ ਜਾਵੇਂ ਤੇਰੀ ਜਮੀ ਧਮਾਲ ਹੋਈ ਪਈ ਐ।
ਫਿਰ ਮੈਂ ਮੈਂ ਤਾਂ ਐਂ ਬੋਲੂੰਗੀ ਨਾ ਜਿਹੜੀ ਮੈਂ ਜ਼ਬਾਨ ਕਰੀ ਬੈਠੀ ਆ ਤੂੰ ਤਾਂ ਉਹਨਾਂ ਨਾਲ ਜ਼ਬਾਨ ਕਰਿਆ ਆ ਜਾ ਕੇ ਕੰਮ ਕਰਾਉਂਦੀ ਜਿਹੜਾ 70000 ਰੁਪਇਆ ਮੈਂ ਫੜਿਆ ਤੀਗਾ ਆ ਮੇਰੀ ਪਿੰਡਸ ਵੇਲੇ।
ਆਪਦੀ ਭੈਣ ਮਰਾਵੇ ਤੇਰੀ ਪੈਂਡਸ ਖੜੀ ਹੋ ਕੇ ਨਾਲੇ ਜ਼ਬਾਨ ਤੈਂ ਕਰੀ ਤੀ ਮੈਂ ਨਹੀਂ ਕਰੀ ਤੀ ਤੇਰੇ ਪਿੱਛੇ ਲੱਗ ਕੇ ਹੁਣ ਮੈਂ ਉਹਦਾ ਝੁੱਗਾ ਚੌੜ ਥੋੜੂ ਕਰਾਉਣਾ। ਨੀ ਤਿੰਨ ਥਾਵੇਂ ਖੇਤ ਨੇ ਉਹਨਾਂ ਦੇ ਹੈ? ਮੇਰਾ ਸਾਲ ਕਣਾ ਖਾਲ ਘਟਦਾ ਵੱਟ ਦੇਖ ਕੇ ਬੰਦੇ ਨੂੰ ਐ ਹੋ ਜਾਂਦਾ ਵੀ ਕਦੋਂ ਗਾਊਗੀ ਕਦੋਂ ਗਾਊਗੀ। ਟਰਾਲੀ ਤਾਂ ਉਹਨਾਂ ਦੇ ਕੱਖਾਂ ਦੀ ਵੱਢਣੀ ਪੈਂਦੀ ਆ। ਹੁਣ ਮੈਨੂੰ ਮਰਵਾਵੇਂਗੀ ਤੂੰ ਸਾਈਕਲ ਤੇ ਊਂ ਦੇ ਦਿੰਦੇ ਨੇ ਮੇਰੇ ਤਾਂ ਗੋਡੇ ਘਸ ਜਾਣਗੇ। ਇਹਨਾਂ ਦੇ ਦੇਖ ਲਾ ਪੰਜ ਕਿੱਲੇ ਆਪਦੇ ਨੇ ਪੰਜ ਠੇਕੇ ਦੇ ਲੈਂਦੇ ਨੇ। ਰਹਿੰਦਾ ਖੂੰਹਦਾ ਇਹਨਾਂ ਦਾ ਮੇਲਾ ਮਲੰਗ ਦੋ ਕਿੱਲੇ ਤਾਂ ਹੋਰ ਵੇਚ ਦੇ ਅੱਠੇ ਰਹਿ ਜਾਣਗੇ। ਨਹੀਂ ਮੇਰਾ ਤਾਂ ਸਾਲ ਸੌਖਾ ਲੰਘ ਜੂ।
ਆਹੋ ਆਪਦੀ ਓ ਸੋਚ ਕਰਿਆ ਕਰ ਮੇਰੀ ਕੋਈ ਸੋਚ ਨਹੀਂ। ਮੇਰੀ ਪਿੰਡ ਫਟ ਜਾਂਦੀ ਮੈਂ ਮਰ ਜਾਂਦੀ ਤੂੰ ਤਾਂ ਇਹੀ ਕੁਛ ਭਾਲਦਾ ਸੀਗਾ ਤੂੰ ਤਾਂ ਕੱਲਾ ਰਹਿ ਕੇ ਰਾਜੀ ਐ।
ਫਟੀ ਤਾਂ ਨਹੀਂ ਮਲੀ ਤਾਂ ਨਹੀਂ ਤੂੰ।
ਇਹੀ ਤਾਂ ਤੂੰ ਭਾਲਦਾ ਸੀ ਵੀ ਮਰੇ ਇਹ ਛੇਤੀ ਕਦੋਂ ਮੇਰਾ ਪੈਂਡਾ ਛੱਡੇ। ਨਾ ਮੇਰੀ ਗੱਲ ਸੁਣ ਲੈ ਮੇਰੀ ਜ਼ੁਬਾਨ ਪਹਿਲਾਂ ਹੈ, ਮੇਰੀ ਜ਼ੁਬਾਨ ਪੱਕੀ ਕਰੀ ਹੋਈ ਆ 70000 ਪਹਿਲਾਂ ਉਹਨਾਂ ਦਾ ਦੇਣਾ ਹੈਗਾ।
ਫਿਰ ਮੈਂ ਚਾਚੇ ਤੋਂ ਫੜ ਕੇ ਦੇ ਦੂੰਗਾ ਆਪਦੀ ਭੈਣ ਮਰਾਵੇ ਤੇਰੀ ਜ਼ਬਾਨ ਖੜੀ ਹੋਈ ਮੇਰੇ ਤਾਂ ਪੱਕਾ ਜਵਾਬ ਆ ਬਾਈ ਮੈਂ ਤਾਂ ਉਹਨਾਂ ਦੇ ਸੀਰ ਕਰਦਾ ਨਹੀਂ।
ਫਿਰ ਮੈਂ ਵੀ ਜਾਨੀ ਆ ਪੇਕੇ ਨੂੰ ਆਪਦਾ ਕਰੀ ਜਾਈਂ ਕੰਮ ਜਿੱਥੋਂ ਹੁੰਦਾ ਹੈਗਾ ਜਿੱਥੇ ਦੱਸ ਦੇਗਾ ਇਹੀ ਹੈ ਕੋਈ ਹੋਰ ਦੇਖੀ ਬੈਠਾ ਹੋਵੇਗਾ ਵੀ ਕਿਸੇ ਹੋਰ ਨੂੰ ਲਿਆਵਾਂ।
ਆਪਦੀ ਭੈਣ ਮਰਾਜ
ਤੇਰੇ ਤਾਂ ਲੱਛਣ ਇਹੋ ਜਿਹੇ ਹੋ ਰਹੇ ਨੇ।
ਆਹੋ ਆਹੋ ਗੱਲਾਂ ਦੇ ਗੱਲਾਂ। ਨਹੀਂ ਮੇਰੇ ਤਾਂ ਤੂੰ ਮਸਾਈ ਦੀ ਹੋਰ ਮ- ਲਿਆਉਣ ਨੂੰ ਮੈਂ ਹੋਏਗਾ ਸਲਮਾਨ ਖਾਨ ਆ, ਮੈਥੋਂ ਨਹੀਂ ਨਾਲੇ ਤੀਵੀਆਂ ਦੇ ਨਖਰੇ ਝੱਲੇ ਜਾਂਦੇ
ਆਹੀ ਤਾਂ ਮੈਂ ਕਹਿਨੀ ਆ ਵੀ ਤੇਰੇ ਮੈਂ ਹੀ ਮਸਾਂ ਆਈ ਤੀ ਹੋਰ ਕਿੱਥੋਂ ਆਜੂ ਤੇਰੇ ਡੋਲਾ? ਤਾਂ ਹੀ ਕਹਿਨੀ ਆ ਵੀ ਵਸਾ ਲੈ ਘਰ ਜੇ ਵਸਾਇਆ ਜਾਂਦਾ ਹੈ। ਉਹ ਤਾਂ ਵਿਚੋਲਾ ਠੱਗੀ ਮਾਰ ਗਿਆ ਜਿਹੜਾ ਤੂੰ ਮੇਰੇ ਕਰਮਾਂ 'ਚ ਧਰਿਆ ਪਿਆ ਸੀ।
ਮੇਰੇ ਸਾਲ ਕਣੀ ਦੇਖ ਲਾ ਉਹ ਕੈਡੀ ਇਹਦੀ ਗੱਠ ਦੀ ਜੀਭ ਲੱਗ ਰਿਹਾ ਮੈਂ ਤੇਰੀ
ਮੈਂ ਛੱਡ ਛੱਡ ਮੈਂ ਛੱਡ ਦੇ ਮੈਂ ਪੈਂਡਸ ਫਟ ਜੂ ਮੇਰੀ ਮੈਂ ਹੁਣ ਲੱਗ ਰਹੀ ਮੈਂ
ਸਾਲ ਕਣੀ ਕੰਜਰ ਦੇ ਪੈਂਡਸ ਦੀ ਹੈ
ਉਹ ਜੱਗੇ ਉਹ ਜੱਗੇ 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 ਮੇਰੀ ਗੱਲ ਸੁਣੋ। ਭਾਈ ਮੂਰਤੀ ਹੂੰ।
ਬੋਲਦੀ ਕਿੰਨਾ ਹੈ? ਕੰਜਰਾਂ ਨੂੰ ਅਕਲੇ ਨਹੀਂ ਪ੍ਰਾਹੁਣੇ ਨਾਲ ਕਿਵੇਂ ਗੱਲ ਕਰਨੀ ਆ
ਉਹ ਜੱਗੇ ਦਿਮਾਗ 'ਚ ਫਰਕ ਪੈ ਰਿਹਾ ਹੈ? ਕਿਉਂ ਵਿਚਾਰੀ ਮੂਰਤੀ ਨੂੰ ਕੁੱਟਣ ਲੱਗ ਰਿਹਾ ਤੂੰ?
ਉਹ ਫਿਰ ਹੋਰ ਕੀ ਕਹਾਂ ਚਾਚਾ ਬੋਲਦੀ ਏ ਬਹੁਤ ਆ।
ਜੱਗੇ ਮੇਰੀ ਗੱਲ ਸੁਣ। ਘਰੇ ਕਲੇਸ਼ ਮਾੜਾ ਹੁੰਦਾ ਕਲੇਸ਼ ਦਾ ਮੂੰਹ ਕਾਲਾ ਹੁੰਦਾ। ਸਮਝਦਾ ਹੈ? ਘਰੇ ਕਲੇਸ਼ ਨਹੀਂ ਕਰਦੇ ਹੁੰਦੇ 170 ਰੁਪਈਏ ਨੇ ਮੇਰੇ ਵਾਪਸ ਕਰ ਆਪਦਾ ਭਾਈ ਜਿੱਥੇ ਸੀਰ ਕਰਨਾ ਕਰ ਲੈ।
ਓਏ ਉਹ ਤਾਂ ਗੱਲ ਠੀਕ ਹੈ ਜੇ ਤੂੰ ਮੇਰੇ 170 ਦੇ ਦੇਗਾ ਫੇਰ ਇਹ ਕੰਮ ਨਿਬੜੂਗਾ 170 ਨਾਲ ਹੀ ਕਲੇਸ਼ ਹੋਇਆ। ਜੇ ਤੂੰ 170 ਨਾਲ ਜਾਂਦਾ ਪਊਆ ਆਪਰੇਟ ਨਾ ਕਰਦਾ ਹੈ? ਆ ਮੂਰਤੀ ਅੱਜ ਰੋਂਦੀ ਨਾ ਹੁੰਦੀ।
ਉਹ ਤੇਥੋਂ 5 500 ਲੈਣਾ ਚਾਚਾ ਤੇਥੋਂ 170 ਆਪਦੇ ਕੱਟ ਲਈ ਜੇ ਤੈਨੂੰ ਬਾਹਲਾ ਦੂਗਾ। ਨਾਲੇ ਮੇਰੀ ਗੱਲ ਸੁਣਾ ਜਿਹੜੀ ਜੱਗੇ ਨੇ ਜਵਾਨ ਕਰਤੀ ਉਹ ਗਲਤੀ। 170 ਦੇ ਰਹੇ ਹੋਏ ਨੇ ਜਿਹੜੇ ਘਰੇ ਕੇਰਾਂ ਆਪਾਂ ਬਾਟੀ ਧਰਦੀ ਨਾ ਆਪਾਂ ਨਹੀਂ ਮੁੜ ਕੇ ਚੱਕਦੇ। ਜਦੋਂ ਅਗਲਾ ਕੱਢੂਗਾ ਫੇਰ ਹੀ ਨਿਕਲਣਾ ਏ
ਕਿਉਂ ਭਾਈ ਮੂਰਤੀ ਕਿਵੇਂ ਕਰਨਾ ਦੇਖ ਲੈ।
ਮੈਂ ਕੀ ਕਰਨਾ? ਦੇਖ ਲਓ ਚਾਚਾ ਜੀ ਜ਼ਬਾਨ ਤਾਂ ਪਹਿਲਾਂ ਉੱਥੇ ਵੀ ਹੋਈ ਹੋਈ ਆ 70000 ਦੀ। ਉੱਥੋਂ ਮੁੱਕਰ ਗਿਆ ਇਹ ਤੁਹਾਡੇ ਨਾਲ ਕਿਹੜਾ ਪੂਰੀ ਪਾ ਦੂਗਾ ਫਿਰ?
ਚਾਚਾ। ਮੂਰਤੀ ਦੀ ਨਾ ਸੋਚ ਕਰ ਆ ਮੂਰਤੀ ਤਾਂ ਆਪਾਂ ਨੇ ਡੰਡਾ ਲੈ ਕੇ ਘੂਰਤੀ ਹੁਣ ਨੀ ਇਹ ਹੱਕ 'ਚ ਪਈ ਰੜਕਦੀ।
ਮੇਰੀ ਗੱਲ ਸੁਣ ਲੈ ਭਾਈ ਹੈ।
ਇੱਕਣਾ ਕੀ ਹੈ ਯਾਰ ਉਹ ਹੀ ਪਾਈ ਜਾਂਦੇ ਹੋ ਇੱਥੇ ਪਾ ਦੇ ਇਹਦੇ
ਆਪਾਂ ਇੰਨਾ ਕੁ ਤਾਂ ਕਰ ਹੈ ਹੈ ਬਸ ਬਸ ਇੰਨਾ ਕੁ ਤਾਂ ਕਰ ਸਕਦੇ ਹਾਂ
ਨਾ ਹੈ ਪਿੰਕੀ ਆ ਖੇਤਾਂ 'ਚ ਪਰਸ ਦਾ ਕੀ ਕੰਮ ਆ ਬਈ?
ਹੂੰ
ਆਹ ਠੀਕ ਹੈ ਕੱਖ।
ਮੈਂ ਕਿਹਾ ਕੱਖ ਪਰਸ ਚ ਹੀ ਪਾ ਲੂੰਗੀ ਚੱਲ।
ਅੱਛਾ।
ਹੂੰ
ਕਾਕਾ ਕ ਪੈਂਦੀ ਉਹ
ਤੁਸੀਂ ਨੇ ਆ ਕੀ ਕਰਿਆ ਇਹ?
ਪਤਾ ਹੀ ਨਹੀਂ ਮੈਨੂੰ ਤਾਂ ਕੱਖ ਵੱਢਣੇ ਨੇ ਮੈਂ
ਨਾ ਸੁਰਖੀ ਪਾਊਡਰ ਲਾ ਕੇ ਛਾਪਾਂ ਪਾ ਕੇ ਐ ਖੇਤ ਕੌਣਾ ਆਉਂਦਾ ਕੱਖ ਵੱਢਣ।
ਜਾਂ ਸੁਰਖੀ ਕੀ
ਤੇ ਸਾਡੇ ਤਾਂ ਚੱਲਦਾ
ਸਾਡੇ ਤਾਂ ਆਈ ਆਉਂਦੇ ਨੇ।
ਅੜਦੀ ਆ?
ਸਾਡੇ ਤਾਂ ਆਈ ਆਉਂਦੇ ਨੇ ਹਾਂ ਲੈ ਦੱਸ।
ਨਹੀਂ ਦਾਤੀ ਚ ਸੁਰਖੀ ਕਿਹੜਾ ਅੜੂਗੀ ਹਨਾ? ਹੂੰ।
ਆ ਦੇਖ ਬਾਪੂ ਗੁਲਾਬੀ ਪੱਗ ਬੰਨ੍ਹਦੇ ਹੁੰਦੇ ਨੇ ਇਹ ਉਮਰ 'ਚ।
ਕੰਮ ਤਾਂ ਹੱਥ ਨਾਲ ਕਰਨਾ
ਹਾੜੀ
ਕਿਉਂ ਹਜੇ
ਹੈ
ਦਾ ਸੀਜ਼ਨ ਹੋਵੇ ਪੱਗ ਗੁਲਾਬੀ ਬੰਨ੍ਹੀ ਫਿਰਦਾ ਹੈ।
ਹਾਂ
ਉਹ ਮੇਰਾ ਦੂਜਾ ਵਿਆਹ ਹੋਇਆ ਨਾ ਇਹ ਨਵਾਂ ਨਵਾਂ ਹੋਇਆ ਹਜੇ ਫਿਰ ਅੱਜ ਤਾਂ ਨਵੇਂ ਕੱਪੜੇ ਪਾਉਣੇ ਹੀ ਆ।
ਨਵਾਂ ਨਵਾਂ।
ਹਾਂ ਹਾਂ।
ਤੂੰ ਆਪ ਦੇਖਣ ਨੂੰ ਨਵਾਂ ਲੱਗਦਾ ਨਾ।
ਹੂੰ
ਹਾਲੇ ਤਾਂ ਇਹਦੀ ਪੰਜੀਰੀ ਆਊਗੀ।
ਹੂੰ ਹੂੰ। ਤੇਰਾ ਕੈਮਰਾ ਕਿੱਥੇ ਆ ਬਈ?
ਹਾਂਜੀ ਵਿਚਾਰ
ਤੇਰਾ ਕੈਮਰਾ ਕਿੱਥੇ ਹੈ
ਆ ਸੀਗਾ।
ਉਹ ਪਿਆ ਬਈ ਉਹ ਪਿਆ ਮਗਰ ਪਿਆ ਤੇਰੇ ਮਗਰ ਪਿਆ ਤੇਰੇ ਕੀ ਭੁੱਲੇ?
ਆਪਣੇ ਸਮਾਨ ਦੀ ਸਵਾਰੀ ਆਪ ਜ਼ਿੰਮੇਵਾਰ ਹੈ ਫੇਰ ਨਾ ਕਹੀਂ ਬਈ। ਉਹ ਭੁੱਲਿਆ ਏ, ਉਹ ਭੁੱਲਿਆ ਏ।
ਮੈਂ ਕ
ਕਹਿਣਾ ਹੁੰਨਾ ਕਿ
ਮੈਕਾਂ ਦੀ ਡੱਬੀ ਉਹ ਚ ਪਈ ਐ।
ਓਕੇ
ਫੜਾਈ ਦੀ ਬਾਈ ਇਹਨੂੰ ਫੜਾਈ ਦੀ ਉਹ, ਤੈਨੂੰ ਫੜਾਈ ਦੀ।
ਮੈਨੂੰ ਨਹੀਂ ਫੜਾਈ ਮੈਨੂੰ ਤਾਂ ਕੈਮਰਾ ਫੜਾਇਆ ਸੀ ਕੱਲਾ ਉਹਨਾਂ ਨੂੰ ਫੜਾਇਆ ਮੈਂ। ਠੀਕ ਹੈ ਨਾ ਜੀ
ਮੈਕਾਂ ਦੀ ਡੱਬੀ ਫੜਾਈ ਦੀ ਬਾਈ।
ਮੈਂ ਕਹਿੰਦਾ ਡੱਬੀ ਕਿੱਦੇ ਲਵੇ ਬਈ ਫਿਰ?
ਆਪਾਂ ਤਾਂ ਕਿਸੇ ਨੇ ਨਹੀਂ ਫੜਾਇਆ
ਗੱਡੀ ਚ ਹੋਣੀ।
ਮੈਨੂੰ ਤਾਂ ਲੱਗਦਾ ਭੁੱਲਿਆ ਫਿਰ
ਨਾ ਮਤਲਬ ਤਾਂ ਮੈਂ ਕਾ ਕੱਲਾ
ਫੜਾਈ ਆ ਯਾਰ ਮੈਂ ਕਮਾ ਲਊ
ਹੂੰ।
ਦੇਖੋ। ਘਰ ਦੀਆਂ ਕਬੀਲਦਾਰੀਆਂ ਤਾਂ ਖਾਧੀ ਕੜੀ ਫਿਰ।
ਉਹ ਤਾਂ ਦ- ਉਹ ਚਾਹ ਨਹੀਂ ਪੀਂਦੇ ਉਹ ਤਾਂ ਦਾਰੂ ਪੀਂਦੇ ਨੇ ਲੜਕੀ। ਹਾਂ।
ਸੁੱਤੀ ਗੱਲ ਤਾਂ ਗੌਰ ਕਰਨ ਵਾਲੀ ਹੈ ਕੋਈ ਨਾ ਕੋਈ ਨਾ ਕੋਈ ਤਾਂ ਤੋਪੇ ਚ ਮੈਂ ਲਾਉਂ ਮੈਂ ਕੰਮ ਨਹੀਂ ਕਰਨ ਦਿੰਦੀ ਫਿਰ
ਹਾਂ ਤਾਂ ਤੜਕੀ ਹਾਂ ਕਰੀ ਹਾਂ ਹਾਂ ਕੰਮ ਪੂਰਾ ਕਰੀਏ
ਜਿਵੇਂ ਇਹਨੇ ਮੈਨੂੰ ਬੇਜ਼ਬਾਨ ਕਰਿਆ ਨਾ ਜ਼ਬਾਨ ਤੋਂ ਉਹ ਕੰਮ ਇਹਨੂੰ ਵੀ ਨਹੀਂ ਉੱਥੇ ਕਰਨ ਦਿੰਦੀ ਉੱਥੋਂ ਹਟਾ ਕੇ ਹਟੂ ਮੈਂ ਵੀ।
ਦਵਾਈ ਤਾਂ ਐ ਕਰੀ ਤੂੰ ਸ਼ੀਸ਼ੀ ਤਾਂ ਲਵਾਈ ਵਾਲੀ ਹੋਵੇ।
ਖੁੱਲ ਕੇ ਦੇ
ਜਮੀ
ਪਹਿਲਾਂ ਬਾਹਰ ਦੀ ਗੱਲ ਕਰੋ ਫੇਰ ਮੇਲੇ ਤੇ ਪਿੰਕੀ ਦੇ ਅਚਾਨਕ ਮੇਰਾ ਪਊ
ਜਮੀ ਟਕਿਆਈ ਨਾਲ ਬੋਲੋ ਜੀ ਜਮੀ ਟਕਿਆਈ ਨਾਲ। ਜਿਵੇਂ ਆਪਦੇ ਆ- ਆਪ ਮਹਾਰੇ ਜੇ ਬੋਲਦੇ ਹੁੰਨੇ ਆਪਾਂ।
ਠੀਕ ਹੈ
ਹੂੰ
ਸਟਾਰਟ ਹੈ ਜੀ।
ਤਾਂ ਬਾਹਰ ਤਾਂ ਗੇੜੇ ਲਾਵਾਂਗੇ ਉਹ ਮੇਲਾ ਤੇ ਦੇਖੀ ਜਾਂਦੇ ਨੇ ਬਗੇ ਮੇਰਾ ਤਾਂ ਮੱਥਾ ਬਾਜੀ ਫਸ ਗਿਆ ਜੀ ਖੈਰ ਵੀ ਹੋਵੇ ਚੰਗੀ ਗੱਲ
ਨਹੀਂ ਮੈਂ ਆ ਗਿਆ ਇਤਨਾ ਦਾ ਕੰਮ ਦਾ ਟਾਈਮ ਦੇਖਣ ਨਾ ਲੈਣਾ ਨਾ ਦੇਣਾ।
ਓਕੇ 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 ਇੱਥੇ ਆ ਜਾਓ ਜੀ ਉਰੋਂ ਕਰਾਂਗੇ ਸਟਾਰਟ।
ਹੋਰ ਮੇਰੇ ਸਿਆ ਅੱਛਾ।
ਉੱਥੇ ਹੀ ਰਹੀ ਵੀ ਜਿਵੇਂ ਕਹਿ ਦਈਏ ਵੇਲਾ ਕੁਬਲਾ ਵੀ ਨਹੀਂ ਦੇਖਦੇ ਹੈਨਾ
ਬਸ ਜਦੋਂ ਮੈਂ ਜਦੋਂ ਮੈਂ ਸਟਾਰਟ ਕਹਿਤਾ
ਹੈ ਜੀ
ਵੀ ਵੇਲਾ ਕੋਲੇ ਅੱਜ ਕਿਵੇਂ ਹੋ ਗਿਆ ਆਉਣਾ ਹੋ ਗਿਆ ਤੁਹਾਡਾ ਦੋਨਾਂ ਦਾ?
ਹਾਂ ਹਾਂ।
ਜਦੋਂ ਮੈਂ ਸਟਾਰਟ ਕਹੂੰਗਾ ਜੀ ਉਦੋਂ ਬਸ ਆਹ ਕਹਿੰਦਾ ਆ ਵੀ ਮੇਲੇ ਬਸ ਇੱਥੋਂ ਚੱਕਣੀ ਗੱਲ।
ਠੀਕ ਹੈ।
ਆ ਜਾਓ ਹੋਰ ਅੱਗੇ ਆ ਜਾਓ ਆਜੋ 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 ਇਹ ਸਟਾਰਟ ਹੈ ਜੀ।
ਆ ਵੀ ਮੇਰੇ ਹੋਰ ਖੈਰ ਸੁੱਖ ਹੈ?
ਉਹ ਆਏ ਭਰਾਵਾ ਕਸੌਰੀ। ਬਾ ਖੈਰ ਸੁੱਖ ਹੈ ਖੈਰ ਸੁੱਖ ਕਾਦੀ ਹੋਣੀ ਆ ਆ ਜਾ ਆਪਾਂ ਦੋ ਮਿੰਟ ਬਹਿ ਕੇ ਹੀ ਕਰਦੇ ਆਂ ਕੋਈ ਗੱਲਬਾਤ।
ਹਾਂ ਹਾਂ ਹੂੰ।
ਹੋਰ ਠੀਕ ਹੈ?
ਏ ਹੂੰ।
ਮੋਤੀ ਸੂਲਾਂ ਕੱਢ ਜੀ ਅੱਜ ਕਰਿਆ ਤਾਂ ਤੈਨੂੰ ਤੰਗ ਹੀ ਅਸੀਂ।
ਹੋਰ ਮੇਰਾ ਕੰਮ ਬਹੁਤ ਉੱਪਰ ਦੀ ਹੋ ਰਿਹਾ ਹੈ।
ਤੇ ਉਹ ਇੱਕ ਗੱਲੋਂ ਸੌਖਾ ਵੀ ਹੋ ਗਿਆ।
ਹੂੰ।
ਉਹ ਮੇਰੇ ਘਰ ਵਾਲੀ ਹੈ ਨਹੀਂ ਅੱਜ ਪਹਿਲਾਂ ਵਾਲ ਘਰ ਵਾਲੀ।
ਅੱਛਾ।
ਆਹੋ ਉਹ ਗਈ ਵੀ ਆ ਉਹਦੇ ਭਰਾ ਦਾ ਪਤਾ ਲੈਣ ਚੰਗਾ ਹੋ ਗਿਆ ਮੈਂ ਕਹਿੰਦਾ ਉਹਨੂੰ ਬੰਨ ਪੈ ਗਿਆ।
ਹੂੰ
ਮੈਂ ਤਾਂ ਕਹਿੰਦਾ ਖੁੱਲੇ ਹੀ ਨਾ ਮੈਨੂੰ ਤਾਂ ਲੱਗਦਾ ਹੈ ਹਾਂ ਸਹੀ ਗੱਲ ਹੈ ਉੱਥੇ ਹੀ ਰਹੇ ਆ ਹੁਣ ਗਈ ਵੀ ਹੈ ਘਰ ਦੇ ਵਿੱਚ ਸੁੱਖ ਸ਼ਾਂਤੀ ਹੈ।
ਹੂੰ ਇਹ ਵੀ ਠੀਕ ਹੈ ਵਧੀਆ ਹਾਂ ਹੂੰ ਸ਼ਾਂਤੀ ਤਾਂ ਹੋਣੀ ਨੀ ਜਵਾਕਾ ਕਲੇਸ਼ ਨਿਕਲ ਗਿਆ।
ਹਾਂ ਉਹ ਤਾਂ ਹੈ ਉਧਰੋਂ ਤਾਂ ਸ਼ਾਂਤੀ ਹੈ ਇਹ ਪਤੰਦਰ ਨਹੀਂ ਇਹ ਹੁਣ ਮੂੰਹ ਜਿਹਾ ਢਿੱਲਾ ਕਰਕੇ ਬਹਿ ਜਾਂਦੀ ਹੈ।
ਹੂੰ ਹੂੰ ਕਾਟੋਂ
ਉਹ ਹੋਰ ਕਹਿੰਦੀ ਜ਼ਮੀਨ ਮੇਰੇ ਨਾਂ ਕਰਾ।
ਹੱਕ ਤਾਂ ਬਣਦਾ ਯਾਰ।
ਹੱਕ ਤਾਂ ਬਣਦਾ ਹੈ, ਜਦੋਂ ਇਹ ਮੂੰਹ ਜਿਹਾ ਢਿੱਲਾ ਕਰ ਲੈਂਦੇ ਨਾ ਬਸ ਫਿਰ ਮੇਰੇ ਵੀ ਨਾਨਕੇ ਮਰ ਜਾਂਦੇ ਆ ਯਾਰ ਹੋਰ ਜੇ ਇਹਨੂੰ ਮੈਂ ਖੁਸ਼ ਦੇਖਦਾ ਫਿਰ ਮੇਰੀ ਖੁਸ਼ੀ ਹੈ ਜਦੋਂ ਹਾਂ ਜਦੋਂ ਮਾੜੇ ਜਿਹੇ ਬੋਲੋ ਢਿੱਲੇ ਹੋ ਜਾਂਦੇ ਨਾ ਇਹਦੇ ਬਸ ਫਿਰ ਮੇਰਾ ਤਾਂ ਆਪ ਬਲੱਡ ਘਟ ਜਾਂਦਾ ਫਿਰ।
ਬਲੱਡ ਜਿਹਾ ਘਟ ਜਾਂਦਾ ਹੋਣਾ। ਹੂੰ ਉਹ ਤਾਂ ਹੋਣੀ ਹਾਂ।
ਤੇ ਹੁਣ ਇਹੀ ਕਰਕੇ ਆ ਵੀ ਆਪਾਂ ਇਹਦੇ ਨਾਂ ਦੋ ਕਿੱਲੇ ਜਿਹੜੇ ਕਰਾਉਣੇ ਹੀ ਕਰਾਉਣੇ ਕਰਾ ਦਈਏ ਫਿਰ।
ਮੌਕਾ ਹੈ।
ਹੈਨਾ?
ਹਾਂ ਹੁਣ ਜਾ ਰਹੀ ਹੈ ਨਾਲੇ ਉਹ।
ਅੱਛਾ ਹਾਂ ਇਸੇ ਕਰਕੇ ਹੀ।
ਹਾਂ ਇਹ ਇਸੇ ਕਰਕੇ ਹੀ ਹੈ।
ਬਸ ਠੀਕ ਹੈ ਹੁਣ ਦੱਸ ਆਪਾਂ ਕਿਵੇਂ ਕਿਵੇਂ ਕਰੀਏ ਕਿਹਨੂੰ ਨਾਲ ਲਿਜਾਣਾ ਪੈਣਾ ਕਿ ਆਪਾਂ ਦੋਨੇ ਸਾਰ ਲਾਂਗੇ ਹਾਂ।
ਹੂੰ ਨਾ।
ਲੈ ਦੇਖ ਲੈ ਐਤਕੀ ਨੇ ਨਾ ਬੱਕਰੀ ਨੇ ਵੀ ਦੋ ਬੱਚੇ ਦਿੱਤੇ ਨੇ ਦੋ। ਗਾਹਾਂ ਨੂੰ ਆਪਦੀ ਇੱਕ ਬੱਕਰੀ ਹੋਰ ਲਿਆਵਾਂਗੇ। ਆਪਦਾ ਰੰਗਲ ਮੰਗਲ ਹੋਇਆ ਰਿਹਾ ਕਰੂ ਕੰਮ। ਨਾ ਕੰਜਰਾਂ ਦੀ ਏ ਤੇਰਾ ਵੀ ਮੈਥੋਂ ਬਿਨਾਂ ਜੀ ਨਹੀਂ ਲੱਗਦਾ ਹੈਂ? ਲਾ ਲੈ ਮੈਂ ਇੱਕ ਨਦੀ ਮੈਂ ਵੀ ਲਾ ਲਾ ਅੰਗਰੇਜ਼ੀ ਅੰਗਰੇਜ਼ੀ।
ਮੈਂ ਮਰ ਜਾ ਨੀ ਕੰਜਰ ਅੰਗਰੇਜ਼ੀ ਪੀਣ ਲੱਗ ਗਿਆ ਨੀ ਲਾਤੀ ਸ਼ਰਮ ਇਹਨੇ ਕੰਜਰ ਨੇ ਜਮੀ। ਤੇਰੇ ਵਾਲੀ ਜਮੀ ਹੱਦ ਹੋਈ ਪਈ ਆ।
ਮੇਰੇ ਸਾਲਗਣਾ ਦੀ ਏ ਨਾ ਮੈਂ ਕੀ ਤੇਰੇ ਬਾਪ ਦੀ ਪੈਸੇ ਦੀ ਪੀਣਾ। ਨਹੀਂ ਆਪਦੇ ਪੈਸੇ ਦੀ ਪੀਣਾ ਮੇਰੇ ਯਾਰ ਨਾਲ ਪੀਤੀ ਆ ਯਾਰ ਨਾਲ ਕਸੋਰੀ ਨਾਲ। ਮਲੀ ਨੇ ਕੰਜਰ ਦੀ ਬੋਲ।
ਤੇਰੇ ਪੈਸੇ ਉਹ ਆਪਦੇ ਨਹੀਂ ਹੈਗੇ ਮੇਰੇ ਵੀ ਨੇ ਉਹ। ਹੱਦ ਹੋਈ ਪਈ ਆ ਜਮੀ ਲਿਆਂਦੇ ਹੈ ਨਹੀਂ ਕਮਾਉਣ ਪਹਿਲਾਂ ਲੱਗ ਗਿਆ ਤੂੰ।
ਤੇਰੇ ਕਿੱਡੇ ਭਣੋਈ ਵਾਲੇ ਨੇ ਇਹ ਕੰਜਰਾਂ ਦੀ ਏ ਅੱਜ ਦਾ ਕਸੋਰੀ ਨੇ ਪਾਰਟੀ ਗਲੀ ਦੀ। ਕਹਿੰਦਾ ਜੱਗਾ ਕਹਿੰਦਾ ਮੇਰਾ ਗਵਾਂਢੀ ਬਣ ਗਿਆ। ਨੀ ਕੰਜਰਾਂ ਦੀ ਏ ਉਹਨੇ ਚੌ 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 ਲਵਾ ਦੀ ਜਲ। ਤੂੰ ਮਾੜੀ ਜਨਾਨੀ ਕਾਹਤੋਂ ਕਲੇਸ਼ ਕਰਕੇ ਬਹਿਨੀ ਆ?
ਬਾਬਾ ਜੀ ਵਾਲੀ ਜਮੀ ਹੱਦ ਹੋਈ ਪਈ ਆ। ਮੇਰੇ ਲਵੇ ਕੁਛ ਹੋਰ ਤੇਰੇ ਲਵੇ ਕੁਛ ਹੋਰ। ਮੈਨੂੰ ਤਾਂ ਸਮਝ ਨਹੀਂ ਆਉਂਦੀ
ਇਹ ਹੁਣ ਤੂੰ ਬਾਬਿਆਂ ਕੋਲੇ ਵੀ ਜਾਣ ਲੱਗੀ ਕੰਜਲਾਂ ਦੀ ਏ ਬਾਬਿਆਂ 'ਚ ਕੁਛ ਨਹੀਂ ਪਿਆ।
ਆ ਕਚੋਰੀ ਬਾਬੇ ਵਾਲੀ ਗੱਲ ਕਰਦੀ ਆ ਮੈਂ ਤਾਂ। ਮੈਨੂੰ ਤਾਂ ਕਹਿੰਦਾ ਸੀ ਵੀ ਦਾਰੂ ਪੀਣੀ ਮਾੜੀ ਚੀਜ਼ ਆ ਜੀ ਇਹ ਆ ਉਹ ਤਾਂ ਇੰਨੀਆਂ ਚੰਗੀਆਂ ਗੱਲਾਂ ਕਰਦਾ ਸੀਗਾ।
ਅੱਛਾ।
ਅੱਛਾ ਤੈਨੂੰ ਦਾਰੂ ਪਿਆਤੀ ਉਹਨੇ।
ਇਹ ਮੇਰੇ ਸਾਲ ਗਣੀਏ ਮੇਰੇ ਸਾਹਮਣੇ ਪਖੰਡ ਜਣਾਗਾ ਜਿਹੜੀਆਂ ਕਰਤੂਤਾਂ ਉੱਥੇ ਕਰਕੇ ਆਈਆਂ ਨਾ ਮੇਰੇ ਬੜੇ ਮਾੜਾ ਚੰਗਾ ਬੋਲਿਆ ਕਸੂਰੀ ਨੂੰ। ਉਹਨੇ ਮੈਨੂੰ ਧੁਰ ਤੋਂ ਲੈ ਕੇ ਧੁਰ ਤੱਕ ਦੱਸਤਾ।
ਨਾ ਮੈਂ
ਨਾ ਤੈਨੂੰ ਕੀ ਲੋੜ ਤੀ ਵਿੱਚ ਲੋਕ ਗਲੇ ਸੀਰ ਵਾਲੀ ਗੱਲ ਕਰਨ ਦੀ? ਤੈਨੂੰ ਕੀ ਲੋੜ ਤੀ ਮੇਰੇ ਬਾਰੇ ਮਾੜਾ ਚੰਗਾ ਬੋਲਣ ਦੀ? ਤੈਨੂੰ ਕੀ ਲੋੜ ਤੀ ਤੇਰੀ ਪੈਂਡਸ ਦੱਸਣ ਦੀ? ਹੈਂ ਤੂੰ ਕਿਉਂ ਮੇਰੇ ਘਰ ਦੇ ਪਰਦੇ ਦਿੰਨੀ ਫਿਰਦੀਆਂ?
ਮੈਂ ਤਾਂ ਕਹਿ ਸਭਾ ਬਾਬਾ ਜੀ ਪੁੱਛਣ ਲੱਗੇ ਮੈਂ ਤਾਂ ਤਾਂ ਦੱਸਿਆ ਸੀਗਾ ਵੀ ਚੱਲ ਇੱਧਰ ਜ਼ਬਾਨ ਕਰੀ ਹੋਈ ਸੀ ਚੱਲ ਇੱਧਰ ਇੰਨੇ ਕੰਮ ਕਰ ਲੈਂਦਾ ਉਹ ਤਾਂ ਚੰਗੇ ਵਾਸਤੇ ਕਹਿੰਦਾ ਸੀ।
ਹੈਂ ਮੈਂ ਨਾ ਜਿਹੜਾ ਕਹਿੰਦੀ ਆ ਜ਼ਬਾਨ ਗਲੀ ਹੋਈ ਤੀ ਜ਼ਬਾਨ ਗਲੀ ਹੋਈ ਤੀ ਜਿੱਦੇ ਮੇਰਾ ਦਾਤੇ ਚੜ੍ਹ ਗਈ ਨਾ ਮੈਂ ਤੇਰੀ ਜ਼ਬਾਨੇ ਵੜ ਦੂੰ।
ਬੇ ਸ਼ਰਮ ਕਰ ਲੈ ਮਾੜੀ ਮੋਟੀ ਆ ਪੀ ਕੇ ਕਿੱਥੇ ਗੁਜ਼ਾਰਾ ਹੋਊਗਾ ਜਿਹੜੀਆਂ ਬੋਤਲਾਂ ਪੀਣ ਲੱਗ ਗਿਆ ਘਰ ਬਾਰੇ ਸੋਚ ਲੈ ਮਾੜਾ ਮੋਟਾ।
ਲੈ ਘਰ ਬਾਰੇ ਹੋਰ ਦੱਸ ਕਿਹੜਾ ਤੇਰਾ ਭਣੋਈਆ ਸੋਚਦਾ? ਇਹ ਮਹੀਂ ਕਮਾ ਕੇ ਲਿਆਉਣਾ ਤੂੰ ਤਾਂ ਉਰੇ ਕੁੱਤਿਆਂ ਦੇ ਡੰਡੇ ਮਾਰਦੀ ਫਿਰੀ ਜਾਂਦੀ ਆ ਕੰਮ ਧੰਦਾ ਕੋਈ ਤੈਨੂੰ ਹੈ ਨਹੀਂ।
ਨਾ।